ਇਹਦੇ 'ਚ ਸ਼ਿਕਾਇਤ ਕਰਤਾ ਜਿਹੜਾ ਸੀ ਆਕਾਸ਼ ਬੱਤਾ, ਜਦੋਂ ਦਾ ਉਹ ਸਾਹਮਣੇ ਆਇਆ ਨਾ ਤੇ ਕਾਫੀ ਚੀਜ਼ਾਂ ਹੋਰ ਵੀ ਸਾਹਮਣੇ ਆਉਣ ਲੱਗੀਆਂ। ਜਿਵੇਂ ਉਹ ਕਹਿ ਰਿਹਾ ਕਿ ਸਕਰੈਪ ਵਾਲੇ ਮਾਮਲੇ ਦੇ ਵਿੱਚ ਵੀ ਇਹ ਕਿਹਾ ਸੀ ਕਿ ਚੱਕਦੇ ਕੰਮ ਭਾਈ, ਤਾਂ ਕਰਕੇ ਸਾਰਾ ਇਹ ਰੌਲਾ ਪਿਆ ਸੀਗਾ। ਪਰ ਹੁਣ ਕਹਿੰਦੇ ਕਿ ਜੀਐਸਟੀ ਟੈਕਸ ਵਗੈਰਾ ਇਸ ਫੀਲਡ ਦੇ ਵਿੱਚ ਜਾਂ ਇਸ ਕਾਰੋਬਾਰ ਦੇ ਵਿੱਚ ਵੀ ਕਾਫੀ ਘਪਲਾ ਚੱਲ ਰਿਹਾ ਟੈਕਸ ਟੁਕਸ ਵਾਲੇ ਮਾਮਲੇ 'ਚ।
ਦੇਖੋ, ਬੱਤੇ ਬਾਰੇ ਮੈਂ ਪਹਿਲਾਂ ਤੁਹਾਨੂੰ ਕਿਹਾ ਸੀਗਾ, ਆਕਾਸ਼ ਬੱਤਾ ਜਿਹੜਾ ਹੈ, ਆਕਾਸ਼ ਬੱਤਾ, ਮੈਨੂੰ ਤਸਵੀਰ ਵੀ ਇੱਕ ਹਾਸਲ ਹੋ ਗਈ ਹੈ ਆਕਾਸ਼ ਬੱਤਾ ਦੀ ਵਾਈਫ ਦੀ, ਪਰ ਮੈਂ ਕੁਝ ਚੀਜ਼ਾਂ ਆਪ ਦੀ ਮੇਰੀ ਕਹਿ ਲਓ ਕਿ ਨੈਤਿਕਤਾ ਹੁੰਦੀ ਹੈ ਕਿ ਮੈਂ ਨਹੀਂ ਉਸ ਨੂੰ ਜਨਤਕ ਕਰਦਾ।
ਹੂੰ। ਜੀ।
ਤਾਂ ਆਕਾਸ਼ ਬੱਤਾ ਦੀ ਜੋ ਵਾਈਫ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦੇ ਨਾਲ ਇੱਕ ਸਟੇਜ ਤੇ ਹੈ, ਤੇ ਮੈਂ ਤੁਹਾਨੂੰ ਕਿਹਾ ਸੀਗਾ ਨਾ ਮੈਂ ਲੱਗਾ ਹੋਇਆ ਜੀ, ਤਾਂ ਜਿਹੜੀ ਚੀਜ਼ ਦੇ ਪਿੱਛੇ ਲੱਗ ਜਾਈਏ ਤਾਂ ਕਰ ਲਈਦਾ ਹੈ।
ਹੂੰ। ਜੀ।
ਤਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਕਾਸ਼ ਬੱਤਾ ਦਾ ਪੋਲੀਟੀਕਲ ਐਂਗਲ ਹੈ।
ਹੂੰ। ਹੂੰ।
ਔਰ ਦੂਜੀ ਗੱਲ ਕਿ ਤੇਈ ਦੀ ਜਿਹੜੀ ਐਫ ਆਈ ਆਰ ਜਿਹਦੇ ਵਿੱਚ ਆਕਾਸ਼ ਬੱਤਾ ਇੱਕ ਥਾਂ ਤੇ ਸ਼ਾਇਦ ਉਹ ਮੇਰੇ ਖਿਆਲ ਦੇ ਨਾਲ ਜਿਸ ਦਿਨ ਰੇਡ ਹੋਈ ਹੈ ਉਸ ਤੋਂ ਅਗਲੇ ਦਿਨ ਨੈਕਸਟ ਡੇ ਇੱਕ ਇੰਟਰਵਿਊ ਦਿੱਤੀ ਸੀਗੀ ਆਕਾਸ਼ ਬੱਤਾ ਨੇ, ਜਿਹੜੀ ਸ਼ਾਇਦ ਪਹਿਲੀ ਸੀਗੀ, ਉਹਦੇ ਵਿੱਚ ਉਹ ਦਾਅਵਾ ਕਰਦਾ ਕਿ ਦੇਖੋ ਜੀ ਪੁਲਿਸ ਨੇ ਦਿਖਾਇਆ ਮੈਨੂੰ ਕਿ ਇਹ ਟਰੱਕ ਤੇ ਮਾਲ ਲੈ ਕੇ ਆ ਰਿਹਾ, ਮੈਂ ਮਤਲਬ ਕਿ ਐਡਾ ਤਗੜਾ ਕਾਰੋਬਾਰੀ ਟਰੱਕ ਤੇ ਬੈਠੂਗਾ। ਐਕਚੁਅਲ 'ਚ ਉਹ ਕੀ ਆ, ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਕਿ ਉਹ ਜਿਹੜਾ ਪੁਲ ਹੈ ਸ਼ੰਭੂ ਤੋਂ ਇੱਧਰ ਨੂੰ ਆਉਂਦੇ ਆ, ਤਾਂ ਉਹ ਜਿਹੜਾ ਪੁਲ ਹੈ ਇੱਕ ਪਾਸੇ ਸੀ I S staff ਹੈ, ਇੱਕ ਪਾਸੇ ਥਾਣਾ ਹੈ, ਠੀਕ ਹੈ ਜੀ, ਸਾਨੂੰ ਸਾਰਾ ਪਤਾ ਹੈ।
ਜੀ। ਹੂੰ। ਜੀ।
ਤਾਂ ਉੱਥੇ ਉੱਥੇ ਹਾਂਜੀ ਅਸੀਂ ਸਭ ਜਾਣਦੇ ਹਾਂ, ਇਹ ਸਭ ਨਹੀਂ ਜਾਣਦੇ, ਕੁਝ ਕੁਝ ਜਾਣਦੇ ਹਾਂ।
ਅਸੀਂ ਸਭ ਜਾਣਦੇ ਹਾਂ। ਜੀ।
ਤਾਂ ਮਤਲਬ ਕਿ ਉੱਥੇ ਉਹ ਰੌਲਾ ਪਿਆ ਸੀਗਾ, ਠੀਕ ਹੈ ਜੀ। ਤਾਂ ਉਹਨਾਂ ਨੇ ਮੁਕੱਦਮਾ ਪਾ ਦਿੱਤਾ। ਬਾਅਦ ਦੇ ਵਿੱਚ ਥਾਣੇਦਾਰ ਜਿਹੜਾ ਸੀਗਾ ਉਹਦੇ ਨਾਲ ਮਹਿਕਮਾ ਜ਼ਿਆਦਾ ਸਟੈਂਡ ਨਹੀਂ ਕਰ ਸਕਿਆ। ਹੁਣ ਪੁਲਿਸ ਦੀ ਇਹ ਪ੍ਰੋਬਲਮ ਹੁੰਦੀ ਹੈ ਕਿ ਪੁਲਿਸ 'ਚ ਆ ਕੇ ਬੋਲ ਨਹੀਂ ਸਕਦੇ, ਠੀਕ ਹੈ ਨਾ ਜੀ।
ਜੀ ਬਿਲਕੁਲ।
ਤਾਂ ਇਹਨਾਂ ਦਾ ਜ਼ੋਰ ਪੈ ਗਿਆ ਸੀ, ਫੌ ਪੈ ਗਿਆ ਸੀ।
ਹੂੰ।
ਮੁਕੱਦਮਾ ਇਸ ਕਰਕੇ ਹੋਇਆ ਸੀਗਾ, ਨਾ ਕਿ ਇਸ ਕਰਕੇ ਹੋਇਆ ਕਿ ਟਰੱਕ ਆਕਾਸ਼ ਬੱਤਾ ਚਲਾ ਕੇ ਲਿਆ ਰਿਹਾ ਸੀ।
ਹੂੰ।
ਮੁਕੱਦਮਾ ਹੋਇਆ ਸੀਗਾ। ਅੱਜ ਤੁਸੀਂ ਦੇਖੋ ਨਾ, ਟ੍ਰਿਬਿਊਨ ਨੇ ਇੱਕ ਸ਼ਾਨਦਾਰ ਸਟੋਰੀ ਜਿਹੜੀ ਹੈ ਉਹ ਲਾਈ ਹੈ ਇਹਦੇ ਤੇ, ਫਰੰਟ ਪੇਜ ਤੇ ਹੈ, ਚਰਨਜੀਤ ਭੁੱਲਰ ਹੋਰਾਂ ਦੀ ਸਟੋਰੀ ਬਾ ਕਮਾਲ ਆ। ਉਹਦੇ 'ਚ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਜੀਐਸਟੀ ਕਲੈਕਸ਼ਨ ਸ਼ਾਇਦ ਸਾਲ ਦੀ ਬਾਰਾਂ ਸੌ ਤੋਂ ਚੌਦਾਂ ਸੌ ਕਰੋੜ ਦੱਸੀ ਗਈ ਹੈ।
ਜੀ।
ਤਾਂ ਉਹਦੇ ਵਿੱਚ ਕੀ ਹੈ ਕਿ ਜਿਹੜੀਆਂ ਭੱਠੀਆਂ ਨੇ ਜਿਨ੍ਹਾਂ ਵਾਸਤੇ ਇਹ ਸਕ੍ਰੈਪ ਬਹੁਤ ਵੱਡੇ ਪੱਧਰ ਤੇ ਆਉਂਦਾ ਹੈ, ਤਾਂ ਉਹ ਜਿਹੜੀਆਂ ਸਕ੍ਰੈਪ ਦੀਆਂ ਖਪਤ ਵਾਲੀਆਂ ਭੱਠੀਆਂ ਨੇ ਉਹਨਾਂ ਦੀ ਗਿਣਤੀ ਵੀ ਦੱਸੀ ਗਈ ਹੈ ਕਿ ਲਗਭਗ ਸੌ, ਸਵਾ ਸੌ, ਡੇਢ ਸੌ ਦੇ ਕਰੀਬ ਹੈ। ਤਾਂ ਉਹਨਾਂ ਨੂੰ ਮਤਲਬ ਬਹੁਤ ਵੱਡੀ ਮਾਤਰਾ 'ਚ ਸਕ੍ਰੈਪ ਚਾਹੀਦਾ ਹੈ।
ਹੂੰ।
ਇਹ ਸਕ੍ਰੈਪ ਦਾ ਇੱਕ ਧੰਦਾ ਹੈ ਸਾਹਿਬ। ਮੈਂ ਉੱਥੋਂ ਦੇ ਕਿਸੇ ਵਿਅਕਤੀ ਨਾਲ ਜਿਹੜਾ ਇਸ ਕਾਰੋਬਾਰ 'ਚ ਸੀਗਾ ਉਹਦੇ ਨਾਲ ਗੱਲਬਾਤ ਕੀਤੀ। ਮੈਂ ਤੁਹਾਨੂੰ ਦੱਸ ਦਿੰਦਾ ਕਿ ਥੋੜ੍ਹਾ ਵੇਟ ਕਰੀਦਾ, ਇਹ ਚੀਜ਼ਾਂ ਨੂੰ ਵਿੱਚ ਜਾ ਕੇ ਸਮਝਣ ਦਾ ਯਤਨ ਕਰੀਏ ਤਾਂ ਬਿਹਤਰ ਹੁੰਦਾ।
ਜੀ।
ਤਾਂ ਮੈਨੂੰ ਐਕਚੁਅਲ 'ਚ ਉੱਥੋਂ ਇੱਕ ਨੌਜਵਾਨ ਮੁੰਡਾ ਮਿਲ ਗਿਆ, ਮੇਰਾ ਕਿਸੇ ਤਰ੍ਹਾਂ ਉਹਦੇ ਨਾਲ ਸੰਪਰਕ ਹੋ ਗਿਆ, ਜਿਹੜਾ ਕਿ ਇਸ ਚੀਜ਼ ਦਾ ਖਿਡਾਰੀ ਆ।
ਹੂੰ। ਜੀ।
ਤਾਂ ਉਸਨੇ ਸਾਰੀ ਗੇਮ ਸਮਝਾਈ ਕਿ ਐਕਚੁਅਲ 'ਚ ਇਹ ਦੋ ਨੰਬਰ 'ਚ ਆਉਂਦਾ ਹੈ, ਬਿਹਾਰ 'ਚੋਂ ਆਉਂਦਾ, ਯੂਪੀ 'ਚੋਂ ਆਉਂਦਾ ਸਕ੍ਰੈਪ, ਜਿਹੜੀ ਗੱਲ ਅੱਜ ਟ੍ਰਿਬਿਊਨ 'ਚ ਲਿਖੀ ਗਈ ਹੈ।
ਜੀ।
ਉਹ ਸਕ੍ਰੈਪ ਇਸ ਤਰ੍ਹਾਂ ਆਉਂਦਾ ਕਿ ਮਤਲਬ ਕਿ ਇੱਥੇ ਦਲਾਲ ਸਿਸਟਮ ਬਣਿਆ ਹੋਇਆ। ਜਿੱਦਾਂ ਹੁਣ ਤੁਸੀਂ ਭੱਠੀ ਵਾਲੇ ਹੋ, ਮਤਲਬ ਕਿ ਤੁਹਾਨੂੰ ਸਕ੍ਰੈਪ ਚਾਹੀਦਾ ਢਾਲਣ ਵਾਸਤੇ, ਹੈ ਨਾ,
ਹੂੰ।
ਤਾਂ ਇੱਕ ਮਿਡਲਮੈਨ ਹੈ, ਮਿਡਲਮੈਨ ਕਹਿੰਦਾ ਕਿ ਹਾਂ ਮੈਨੂੰ ਦੱਸੋ, ਉਹ ਅਗਾਂਹ ਬੁਕਿੰਗ ਕਰਦਾ ਹੈ ਜੀ।
ਜੀ।
ਤਾਂ ਮਤਲਬ ਕੱਚਾ ਮਾਲ ਜੇ ਦੋ ਨੰਬਰ 'ਚ ਆਇਆ, ਟੈਕਸ ਦੀ ਬਚਤ ਹੋਈ, ਪੱਕਾ ਮਾਲ ਵੀ ਦੋ ਨੰਬਰ 'ਚ ਅਗਾਂਹ ਚਲੇ ਜਾਂਦਾ, ਯਾਨੀ ਕੱਚਾ ਤੇ ਪੱਕਾ ਦੋਨੇ ਹੀ ਟੈਕਸ ਚੋਰੀ ਦਾ ਸਾਧਨ ਬਣ ਗਏ ਜੀ।
ਹੂੰ। ਟੈਕਸ ਚੋਰੀ ਜੀ।
ਠੀਕ ਹੈ ਨਾ? ਤਾਂ ਹੀ ਬਹੁਤ ਜ਼ਿਆਦਾ ਉਲਝਿਆ ਹੋਇਆ ਸੀਗਾ ਜੀ।
ਹੂੰ, ਇਹ ਕਾਫੀ ਉਲਝਿਆ ਹੋਇਆ ਮਸਲਾ ਹੈ ਵੀ।
ਤਾਂ ਮਤਲਬ ਕਿ ਉਹਨਾਂ ਨੇ ਜਿਹੜੀਆਂ ਗੱਲਾਂ ਦੱਸੀਆਂ, ਉਹਨੇ ਕਿਹਾ ਕਿ ਕਈ ਇਸ ਤਰ੍ਹਾਂ ਦੇ ਇੱਥੇ ਬੰਦੇ ਹੈਗੇ ਆ, ਜਿਵੇਂ ਇੱਕ ਦੀ ਖਾਸ ਤੌਰ ਤੇ ਮਿਸਾਲ ਦਿੱਤੀ ਕਿ ਇੱਕ ਬੰਦੇ ਨੇ ਫਲਾਣੇ ਸਟੇਟ ਦੇ ਵਿੱਚੋਂ ਇੰਨਾ ਸਕ੍ਰੈਪ ਬੁੱਕ ਕਰਾ ਕੇ ਮੰਗਾ ਲਿਆ।
ਹੂੰ। ਜੀ।
ਤਾਂ ਉਹ ਕੀ ਆ ਕਿ ਪਾਰਟੀਆਂ ਨੂੰ ਜਦੋਂ ਦਿਖਾਉਣ ਵਾਸਤੇ ਸ਼ਾਨਦਾਰ ਮਤਲਬ ਕਿ ਦਫ਼ਤਰ ਖੋਲ੍ਹਿਆ ਇੱਦਾਂ ਦਾ ਆਪਣਾ ਤਾਮਝਾਮ ਵਾਲਾ ਕਿ ਦੇਖੋ ਜੀ ਅਸੀਂ ਕਿਤੇ ਭੱਜ ਚੱਲੇ ਹਾਂ ਫਲਾਂ ਟਮਕਾ, ਸਕ੍ਰੈਪ ਬੁੱਕ ਕੀਤਾ, ਸਕ੍ਰੈਪ ਵੇਚਿਆ ਅੱਗੇ, ਮੁੜ ਕੇ ਉੱਥੇ ਕਿ ਬਾਹਰਲਾ ਵਿਚਾਰਾ ਵਪਾਰੀ ਕਿੰਨਾ ਕੁ ਰੋ ਲੂਗਾ, ਕਿੰਨਾ ਕੁ ਪਿੱਟ ਲੂਗਾ, ਉੱਥੋਂ ਪੱਟਿਆ ਡੰਡਾ ਡੇਰਾ ਦੂਜੀ ਗਲੀ 'ਚ ਕਰ ਲਿਆ।
ਹੂੰ। ਹੂੰ। ਜਿਹਦਾ ਕੋਈ ਬਿੱਲ ਨਹੀਂ, ਸਬੂਤ ਨਹੀਂ, ਫਿਰ ਉਹ ਕਰ ਸਕਦਾ।
ਹਾਂਜੀ, ਇੱਦਾਂ ਦੀ ਵੀ ਠੱਗੀ ਠੋਰੀ ਚੱਲ ਰਹੀ ਹੈ। ਮੈਂ ਐਡੀਸ਼ਨ ਕਰ ਰਿਹਾ ਤੁਹਾਨੂੰ ਨਾਲ, ਇਹ ਤੁਹਾਨੂੰ ਨਵੀਂ ਜਾਣਕਾਰੀ ਦੇ ਰਿਹਾ ਕਿ ਇਸ ਤਰ੍ਹਾਂ ਵੀ ਬੰਦੇ ਉੱਥੇ ਬੈਠੇ ਨੇ ਜਿਹੜੇ ਬੰਦੇ ਸੌਦੇਬਾਜ਼ੀ ਦੇ ਵਿੱਚ ਠੱਗੀ ਵੀ ਮਾਰ ਰਹੇ ਨੇ।
ਹੂੰ। ਜੀ ਜੀ। ਹੂੰ। ਉਹ ਜਦੋਂ ਕਹਿ ਲਓ ਕਿ ਦੋ ਨੰਬਰ ਦਾ ਹੀ ਹੋ ਗਿਆ ਕੰਮ ਹੈ ਨਾ।
ਟੈਕਸ ਚੋਰੀ ਹੀ ਨਹੀਂ, ਠੱਗੀ ਠੋਰੀ ਵੀ ਆ। ਹਾਂਜੀ, ਟੈਕਸ ਚੋਰੀ ਹੀ ਨਹੀਂ, ਠੱਗੀ ਠੋਰੀ ਵੀ ਆ।
ਚੋਰੀ ਜੀ।
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜੇ ਇਦਾਂ ਚੱਲਦਾ ਹੈ ਜਨਾਬ, ਤਾਂ ਬਈ ਮੇਰੇ ਖਿਆਲ ਦੇ ਨਾਲ ਚੀਮਾ ਸਾਹਿਬ ਨੂੰ ਵੀ ਜਵਾਬਦੇਹ ਹੋਣਾ ਪਵੇਗਾ ਕਿ ਜਿਸ ਤਰ੍ਹਾਂ ਅੱਜ ਤੁਸੀਂ ਕਹਿ ਰਹੇ ਹੋ ਇੱਕ ਅਧਿਕਾਰੀ ਦਾ ਜ਼ਿਕਰ ਆ।
ਹੂੰ।
ਆ ਪਿੱਛੇ ਜੇ ਮੈਂ ਨਾ ਇੱਕ ਬਾਹਰਲੀ ਸਟੇਟ ਦੇ ਵਿੱਚ ਇੱਕ ਨੌਜਵਾਨ ਅਫਸਰ ਬਾਰੇ ਦੇਖ ਰਿਹਾ ਸੀਗਾ ਕਿ ਬਈ ਪਤਾ ਨਹੀਂ ਦੋ ਕਰੋੜ ਕਿ ਚਾਰ ਕਰੋੜ ਦਾ ਸੀਗਾ ਜੁਰਮਾਨਾ, ਤੇ ਉਹਨੇ ਕੀ ਕੀਤਾ ਕਿ ਕੁਝ ਹਜ਼ਾਰ ਰੁਪਇਆ ਲਾ ਕੇ, ਪੰਜਾਹ ਹਜ਼ਾਰ ਰੁਪਇਆ ਲਾ ਕੇ ਨਿਬੇੜਾ ਕਰਤਾ। ਤੇ ਉਸ ਬੰਦੇ ਨੇ ਵੀ ਇੱਕ ਆਲੀਸ਼ਾਨ ਪ੍ਰਾਪਰਟੀ ਖਰੀਦੀ ਸੀ ਛੇ ਮਹੀਨੇ ਪਹਿਲਾਂ।
ਹੂੰ।
ਅੱਜ ਤੇ ਅਖਬਾਰ ਦਾ ਵੀ ਦਾਅਵਾ ਇੱਕ ਇਦਾਂ ਦਾ ਹੈਗਾ ਨਾ, ਸ਼ਾਇਦ ਇਹਨਾਂ ਦਾ ਕੋਈ ਅਧਿਕਾਰੀ ਹੈ ਪ੍ਰੀਵੈਂਟਿਵ ਯੂਨਿਟ ਦੇ ਵਿੱਚ, ਉਹ ਇੰਟੈਲੀਜੈਂਸ ਜਿਹੜੀ ਪ੍ਰੀਵੈਂਟਿਵ ਯੂਨਿਟ ਹੁੰਦੀ ਆ ਉਹਦੇ ਵਿੱਚ ਆ ਉਹ, ਉਹਦੇ 'ਚ ਕੀ ਆ ਕਿ ਉਹਨੇ ਕੋਈ ਚਾਰ ਪੰਜ ਕੇਸ ਇਸ ਤਰ੍ਹਾਂ ਦੇ ਸੀ ਜਿਹਦੇ ਵਿੱਚ ਜੁਰਮਾਨਾ ਕਰੋੜ 'ਚ ਬਣਦਾ ਸੀ, ਕਰੋੜ ਜਾਂ ਦੋ ਕਰੋੜ 'ਚ, ਤਾਂ ਉਸਨੇ ਸੌਰਟ ਕਰ ਦਿੱਤਾ ਕੁਝ ਲੱਖ 'ਚ।
ਹੂੰ।
ਵੀ ਇਹ ਸਾਰਾ ਕੁਝ ਚੱਲ ਰਿਹਾ।
ਕਮਾਲ ਹੈ ਸੈਟਿੰਗ।
ਤਾਂ ਚੀਮਾ ਸਾਹਿਬ, ਮੈਂ ਵਾਰ-ਵਾਰ ਕਹਿਣਾ ਕਿ ਚੀਮਾ ਸਾਹਿਬ ਠੀਕ ਹੈ, ਅੱਛੇ ਇਨਸਾਨ ਹੋ ਸਕਦੇ, ਅੱਛੇ ਨੇਤਾ ਹੋ ਸਕਦੇ ਆ, ਮੈਂ ਉਸ ਮਾਮਲੇ 'ਚ ਨਹੀਂ ਪੈ ਸਕਦਾ, ਪਰ ਗੱਲ ਇਹ ਹੈ ਕਿ ਉਹ ਅੱਛੇ ਅਰਥ ਸ਼ਾਸਤਰੀ ਨਹੀਂ ਹੈ।
ਹੂੰ, ਔਰ ਨਿਗਰਾਨੀ ਦੀ ਬਹੁਤ ਜ਼ਰੂਰਤ ਹੈ ਇਸ ਮਾਮਲੇ ਦੇ ਵਿੱਚ।
ਟੈਕਸੀਏਸ਼ਨ 'ਚ ਉਹਨਾਂ ਦੀ ਕੋਈ ਐਕਸਪਰਟੀ ਨਹੀਂ ਹੈ। ਹਰੇਕ ਪ੍ਰੈਜੈਂਟੇਸ਼ਨ ਦੇ ਵਿੱਚ, ਹਰੇਕ ਨੀਤੀ ਦੇ ਵਿੱਚ ਆਈਏਐਸ ਅਫਸਰਾਂ ਦੀ ਲੌਬੀ ਭਾਰੀ ਹੈ।
ਜੀ।
ਤਾਂ ਸਾਨੂੰ ਹੁਣ ਜਿਵੇਂ ਅਰੋੜਾ ਸਾਹਿਬ ਸੀਗੇ, ਮੈਂ ਤਾਂ ਉਦੋਂ ਵੀ ਕਿਹਾ ਸੀਗਾ ਕਿ ਅਰੋੜਾ ਸਾਹਿਬ ਨੂੰ ਸਮਾਂ ਦੀ ਇਹਨਾਂ ਚੀਜ਼ਾਂ ਦਾ ਜ਼ਿਆਦਾ ਪਤਾ ਹੈ, ਕਾਰੋਬਾਰੀ ਆਦਮੀ ਹੈ।
ਹੂੰ ਜੀ।
ਤਾਂ ਮਤਲਬ ਕਿ ਇਹ ਜਵਾਬਦੇਹੀ ਚੀਮਾ ਸਾਹਿਬ ਦੀ ਵੀ ਬਣਦੀ ਆ ਕਿ ਚੀਮਾ ਸਾਹਿਬ ਤੁਸੀਂ ਵੀ ਦੱਸੋ ਨਾ ਕਿ ਇਹ ਸਾਰਾ ਜੋ ਚੱਲ ਰਿਹਾ ਹੈ ਇੰਨੇ ਚਿਰ ਤੋਂ ਚੱਲ ਰਿਹਾ ਹੈ ਸਭ।
ਅਬ ਕਿਉਂ ਇਸ ਤਰ੍ਹਾਂ ਹੋ ਰਿਹਾ ਹੈ? ਜੀ।
ਤਾਂ ਅੱਜ ਹੁਣ ਤੁਸੀਂ ਕਹਿ ਰਹੇ ਹੋ ਕਿ ਸਾਲ ਤੋਂ ਬਈ ਜਿਹੜੀਆਂ ਜ਼ਿਆਦਾ ਚਿਰ ਦੀਆਂ ਨਿਯੁਕਤੀਆਂ ਇੱਦਾਂ ਕਰਾਂਗੇ ਉੱਦਾਂ ਕਰਾਂਗੇ, ਇਹ ਇਹ ਚੀਜ਼ਾਂ ਪਹਿਲਾਂ ਤੁਹਾਡੀ ਦ੍ਰਿਸ਼ਟੀਗੋਚਰ ਕਿਉਂ ਨਹੀਂ ਆਈਆਂ ਜੀ?
ਜੀ, ਬਿਲਕੁਲ ਜੀ।
ਬਿਲਕੁਲ ਮੈਡਮ ਜੀ, ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਸਾਰੇ ਦੋਸਤਾਂ ਦੀ ਨਾਲ ਜੁੜਨ ਵਾਸਤੇ, ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਸਤੇ। ਹੋਰ ਸ਼ੇਅਰ ਕਰ ਦਿਓ ਪ੍ਰੋਗਰਾਮ ਨੂੰ, ਸਮਾਂ ਆਪਣੇ ਕੋਲ ਪਿਆ ਜੇ ਵੀਹ ਪੱਚੀ ਮਿੰਟ, ਆਪਾਂ ਕਰਦੇ ਹਾਂ ਗੱਲਾਂ ਹੋਰ। ਮਿੰਟੂ ਜੀ, ਇੱਕ ਕਮੈਂਟ ਦੇ ਨਾਲ ਹੀ ਹੈ, ਸਿਹਤ ਤੁਹਾਡੀ ਵੀ ਥੋੜ੍ਹੀ ਜਿਹੀ ਠੀਕ ਨਹੀਂ ਹੈ, ਪਰ ਚਲੋ ਗੱਲਾਂ ਬਾਤਾਂ ਤੇ ਹੁਣ ਜਿਵੇਂ ਤੁਸੀਂ ਕੱਲ੍ਹ ਕਹਿ ਰਹੇ ਸੀ ਮੈਂ ਭੱਜ ਜਾਣਾ, ਤੇ ਅੱਜ ਮੈਂ ਭੱਜਣ ਨਹੀਂ ਦੇਣਾ, ਗੱਲਾਂ ਬਾਤਾਂ ਮੈਂ ਤੁਹਾਡੇ ਤੋਂ ਪੁੱਛ ਲੈਣੀਆਂ ਨੇ।
ਜੀ। ਨਹੀਂ ਸਰ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਿਆ ਨਾ, ਮੈਂ ਮੈਂਟਲੀ ਕਦੇ ਵੀ ਮੈਂ ਮਤਲਬ ਮਾਨਸ ਸਰੀਰਕ ਤੌਰ ਤੇ ਮੈਂ ਜਿੰਨਾ ਮਰਜ਼ੀ ਕਮਜ਼ੋਰ ਹੋ ਜਾਵਾਂ, ਮੈਂ ਮਾਨਸਿਕ ਤੌਰ ਤੇ ਬਹੁਤ ਮਜ਼ਬੂਤ ਆਦਮੀ ਹਾਂ ਤੇ ਕੰਮ ਦੇ ਮਾਮਲੇ 'ਚ ਮੈਂ ਉਹ ਤੋਂ ਵੀ ਸੌ ਗੁਣਾ ਜ਼ਿਆਦਾ ਮਜ਼ਬੂਤ ਹਾਂ ਜੀ।
ਪ੍ਰਪੇਅਰ ਹੋ ਕੇ ਬੈਠਦੇ ਹਾਂ ਜੀ। ਜੀ। ਹੂੰ। ਬਿਲਕੁਲ ਬਿਲਕੁਲ ਸਰ, ਅਸੀਂ ਗਵਾਹ ਹਾਂ ਜੀ ਇਸ ਗੱਲ ਦੇ ਤਾਂ। ਖੈਰ, ਇੱਕ ਗੁਰਚਰਨ ਸਿੰਘ ਜੀ ਹੋਰਾਂ ਦਾ ਕਮੈਂਟ ਹੈ, ਕਹਿੰਦੇ ਕਿ ਵੀਰ ਜੀ ਕ੍ਰਿਸ਼ਨ ਨੂੰ ਸਰਕਾਰੀ ਗਵਾਹ ਬਣਾ ਸਕਦੇ ਆ ਜਾਂ ਨਹੀਂ? ਕ੍ਰਿਸ਼ਨੂ ਦੀ ਗੱਲ ਕਰ ਰਹੇ ਆ, ਤੇ ਉਹਦਾ ਵੀ ਮਾੜਾ ਜਿਹਾ ਦੱਸ ਦਿਓ, ਇਸ ਤਰ੍ਹਾਂ ਕੁਝ ਹੋ ਸਕਦਾ ਪੋਸੀਬਲ ਕਿ ਨਹੀਂ?
ਹਾਂ ਜੀ, ਦੇਖੋ ਹੋ ਸਕਦਾ, ਕਿਉਂਕਿ ਜਾਨ ਤੇ ਹਰੇਕ ਬੰਦਾ ਬਚਾਉਂਦਾ ਹੈ ਨਾ, ਜਾਨ ਤੇ ਹਰੇਕ ਬੰਦਾ ਬਚਾਉਂਦਾ, ਪਰ ਜੇ ਕ੍ਰਿਸ਼ਨੂ ਸਰਕਾਰੀ ਗਵਾਹ ਬਣ ਜਾਂਦਾ ਹੈ ਤੇ ਕ੍ਰਿਸ਼ਨੂ ਦਾ ਜਿਸ ਤਰ੍ਹਾਂ ਦਾ ਨੈਟਵਰਕ ਆ, ਉਹਦੇ ਵਲੇਟੇ 'ਚ ਕੁਝ ਹੋਰ ਅਫਸਰ ਆ ਜਾਂਦੇ ਆ, ਤਾਂ ਮੇਰਾ ਜਿਹੜਾ ਅੰਦਾਜ਼ਾ, ਅਗਾਊ ਅੰਦਾਜ਼ਾ ਕਈ ਮਹੀਨਿਆਂ ਦਾ ਸੀ, ਉਹ ਸੱਚ ਸਾਬਤ ਹੋ ਜਾਏਗਾ ਬਿਲਕੁਲ ਕੁਝ ਹਫ਼ਤਿਆਂ ਦੇ ਅੰਦਰ ਅੰਦਰ ਹੀ ਹੁਣ, ਕਿ ਬਹੁਤ ਸਾਰੀਆਂ ਫਾਈਲਾਂ ਬਣਾ ਕੇ ਰੱਖ ਲੈਣਗੇ ਔਰ ਇਹਨਾਂ ਨੂੰ ਐਸੇ ਗਧੀ ਗੇੜ 'ਚ ਪਾਉਣਗੇ, ਐਸੇ ਗਧੀ ਗੇੜ 'ਚ ਪਾਉਣਗੇ ਕਿ ਤੁਸੀਂ ਦੇਖਣਾ, ਕਿਉਂਕਿ ਸਿਆਸਤਦਾਨਾਂ ਦੀਆਂ ਤਾਂ ਫਾਈਲਾਂ ਬਣੀਆਂ ਹੀ ਹੁੰਦੀਆਂ ਨੇ ਸਾਹਿਬ, ਮੇਨ ਗੱਲ ਹੁੰਦੀ ਹੈ ਅਫਸਰਾਂ ਦੀ, ਤੇ ਜੇ ਉਹ ਵੀ ਟੇਟੇ ਚੜ੍ਹ ਗਏ ਤਾਂ ਫਿਰ ਔਖਾ ਹੋ ਜਾਊ, ਵੀ ਔਖੀ ਹੋ ਜਾਊ ਕੈਦ ਕੱਟਣੀ।
ਹੂੰ। ਜੀ। ਹੂੰ। ਜੀ ਜੀ। ਤੇ ਮੌਕੇ ਤੇ ਅਫਸਰ ਜਿਹੜੇ ਕਹਿ ਲਓ ਕਿ ਜ਼ਰੂਰਤ ਵੀ ਪੈਂਦੀ ਹੈ ਉਹਨਾਂ ਦੀ ਵੋਟਾਂ ਵੇਲੇ, ਚੋਣਾਂ ਵੇਲੇ ਚਲਾਉਣ ਵਾਸਤੇ।
ਗਾਣਾ ਸੀ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਭਾਈ ਜਿਹੜਾ ਕਬਾੜ ਵਾਲਾ ਕੰਮਕਾਰ ਹੈ, ਕਹਿੰਦੇ ਚੱਲਦਾ ਹੀ ਦੋ ਨੰਬਰ ਦੇ ਵਿੱਚ ਹੈ, ਬਿੱਲ ਵਗੈਰਾ ਇਹਨਾਂ ਦੇ ਨਹੀਂ ਹੁੰਦੇ, ਤੇ ਚੋਰੀ ਦਾ ਸਕਰੈਪ ਵੀ ਖਰੀਦਿਆ। ਦੇਖੋ ਕਾਫੀ ਕੁਛ ਮਿੰਟੂ ਜੀ ਆਪਾਂ ਨੂੰ ਤੇ ਬਿਨਾਂ ਪੁੱਛੇ ਹੀ ਦੱਸਦਾ ਵੀ ਬਈ ਇਹ 'ਚ ਕਾਫੀ ਕੁਛ ਨਿਕਲਦਾ ਅੰਦਰੋਂ ਜੇ ਆਪਾਂ ਫਰੋਲੀਏ ਤਾਂ।